ਯਾਤਲੋ ਚਲੋ ਚਾਹ ਪੱਤੀ ਪਾਤੀ ਮਿੱਠਾ ਥੋੜਾ ਜੀ ਹੂੰ ਬੜਾ ਬੜੀ ਹੋਰ ਕਦੇ ਆਖੇ ਪਾਉਂਦੇ ਫਿਰਗੇ ਘਰੇ ਐਂ ਦਾ ਆਪਣੇ ਪਿੰਡਾਂ ਵਾਲੀ ਘਟਦੇ ਬਸ ਨਾ ਉਹ ਵੀ ਹੁਣ ਤਾਂ ਟਾਵੇਂ ਟਾਵੇਂ ਹੀ ਰਹਿ ਗਈ ਬੱਲੇ ਬੱਲੇ ਕੀਤੀ ਤੇ ਕੀਤੀ ਬੱਤੀ ਆ ਗਈ ਆ ਇਹ ਹਾਂ ਇਹ ਕੀ ਆ ਇਹ ਲੱਜੀ ਦੇ ਚਪੋਣਾ ਵਾ ਕੀ ਕੜੀ ਪੱਤਾ ਤੇ ਆ ਆ ਆਦੀ ਆ ਸੁੰਢੀ ਐ ਤੇਜ ਪੱਤਾ ਦਾਲਚੀਨੀ ਅਜੋ ਦਾ ਵਾਲੀ ਚਾਹ ਬਲ ਗਈ ਮੈਂ ਅੰਦਰ ਮੰਨ ਲਾ ਪਾਟੀ ਗਿਆ ਤੇ ਨਹੀਂ ਫੜ ਗਈ ਦੁੱਧ ਆ ਜਾ ਹੈ ਇੱਕ ਦੱਸ ਪਾ ਲਈ ਛੋਲੇ ਘਰ ਕੇ ਧਰਤੀ ਆਹ ਕਿਉਂ ਨਾ ਮਾਜੀ ਛੋਲੇ ਬਣਾਉਣੇ ਪਟੂਰੇ ਪਟੂਰੇ ਆ ਕੇ ਮਾਜੀ ਵੀ ਜਰਾ ਸਬਜੀ ਬਣਾ ਲਾ ਪਰ ਆਟਾ ਗੱਲ ਕੇ ਰੱਖ ਸੰਭੋ ਗਿਆ ਤਾਂਪ ਜਿਹੜੀ ਮੜੀ ਗਈ ਮਾ ਫਿਰ ਨਾਲ ਹੀ ਲਾਣੀ ਪੰਜ ਮਿੰਟ ਲਾਤਾ ਗਣਾ ਜਣਾ ਬਸ ਫਿਰ ਨਾਲ ਹੀ ਤਿਆਰ ਕਰਦੀ ਆਟਾ ਗੁੰਨ ਕੇ ਜੇ ਤਾਂ ਤੁੱਪ ਵਧੀਆ ਨਿਕਲਿਆ ਹੀ ਫਿਰ ਤਾਂ ਅੱਧਾ ਘੰਟਾ ਤੁੱਪ ਚ ਰੱਖਣਾ ਨਹੀਂ ਕਿਸੇ ਗਰਮ ਜਗ੍ਹਾ ਤੇ ਰੱਖਣਾ ਪੈਂਦਾ ਕਿਉਂ ਆਂ ਕਾ ਤੂੰ ਉਹਦੇ ਵਿੱਚ ਉਹ ਨਹੀਂ ਪਾਉਂਦਾ ਹੀ ਪਾਣੀਆ 그러면은 ਥੋੜਾ ਖਟਾਸ ਜੀ ਆ ਜਾਂਦੀ ਫਿਰ ਭਟੂਰੇ ਸੁਆਦ ਬਣਦੇ ਜਦ ਹੀ ਨਹੀਂ ਲੈਂਦੇ ਆਟਾ ਗੁੰਨ ਕੇ ਰੱਖਣਾ ਪੈਂਦਾ ਮੈਂ ਤਾਂ ਹੋਰ ਵੀ ਬਣਾ ਲੀਂਦਾ ਥੋੜਾ ਜਿਹਾ ਉਹ ਬਹੁਤ ਆ ਨਹੀਂ ਕਰ ਮਾ ਮੈਨੂੰ ਬਤਾ ਬੱਲੇ ਬੱਲੇ ਠੀਤੀ ਤੇ ਠੀਤੀ ਬੱਜੀ ਲਓ ਜੀ ਆਟਾ ਗੁੰਨਣ ਦੀਆਂ ਤਿਆਰੀਆਂ ਹੋ ਗੀਆਂ ਹਾਂ ਮੈਂ ਤੂੰ ਵੀ ਬਣਾ ਲਨੀ ਆ ਭੂਰੇ ਤਾਂ ਹਾਂ ਲੱਸੀ ਘੱਟਦੀ ਜਾਂਦਾ ਐਂ ਤਾਂ ਐਂ ਦਾ ਆਪਣੇ ਵਾ ਪਿੰਡਾਂ ਵਾਲੀ ਘੱਟਦੇ ਆ ਬਸ ਨਾ ਉਹ ਵੀ ਹੁਣ ਤਾਂ ਟਾਵੇਂ ਟਾਵੇਂ ਹੀ ਰਹਿ ਗਈ ਹਾਂ ਕੋਈ ਨਹੀਂ ਰੜਕਦਾ ਇਹ ਤਾਂ ਮਾਰ ਦਿਆ ਗਰੰਡਰ ਚ ਆ ਪੀਂਦੇ ਪਾ ਕੇ ਸਹੀ ਗੱਲ ਆ ਅਸਲੀ ਦਾ ਆ ਚੀਜ਼ ਆ ਮੈਂ ਨਾਲ ਲੱਸੀ ਚਾਟੀ ਵਾਲੀ ਦਾ ਸੁਆਦ ਹੀ ਵੱਖਰਾ ਆ ਦੁੱਧ ਨਾ ਵਾਰ ਲਿਓ ਨਾ ਚੰਗਾ ਆ ਆ ਮਠਾ ਵੀ ਪਾਉਣਾ ਆਟੇ ਚ ਹਾਂ ਜੋਂ ਲੈ ਮਠਾ ਵੀ ਪਾਉਣਾ ਆਟੇ ਚ ਹੈ ਚਮਚ ਮਾਤਾ ਤੇਰ ਤੇ ਆ ਪਣਾਵੂ ਹੂੰ ਮਾਤਾ ਦਹੀਂ ਦੇ ਤੇ ਇਹਨੇ ਬੋਲੀ ਨੇ ਮਾਤਾ ਹੈ ਰੋਕੋ ਸੁਪਾਇਆ ਕਿੰਨਾਂ ਫਿਰ ਅੱਜ ਪਾ ਕੇ ਦਿਖਾਉਂਦੀ ਆ ਆ ਬਣ ਗਈ ਤੇਰੀ ਨੋ ਅੱਜ ਪਤਾ ਨਹੀਂ ਕੀ ਕੀ ਪਾਉਗੀ ਵਿੱਚ ਗੰਗਾਂ ਜਿਹੜੀ ਆਟਾ ਮੈਂ ਦਬਾ ਕੇ ਆ ਚੱਕਿਆ ਬਣ ਗਿਆ ਧਾਰ ਧਾਰ ਨਹੀਂ ਇਕੱਠਾ ਰਲਾ ਕੇ ਮਾਰ ਦੂੰਗੀ ਇਹ ਬਣਾਣੀ ਮੈਂ ਚੰਨ ਚਾਚਾ ਕਰਾ ਸਕਦਾ। ਉਹ ਉਹ ਤਾਂ ਸਵਾਦ ਤੇ ਜਟੇ ਬਏ ਆ। ਉਹ ਤਾਂ ਫਿਸ ਜਣਿਆ ਦੇ ਚੀਨੀ ਆਏ ਹੋ ਗਈ। ਮੈਂ ਚੀਨੀ ਕਾਦੀ ਹੁੰਦੀ ਆ ਲੱਕੜ ਜੀ। ਹਾਂ ਇਹ ਤਾਂ ਹੁੰਦਾ। ਚੀਨੀ ਹੁੰਦੀ ਆ। ਨਹੀਂ ਇਹ ਦਰਾਖਤ ਨੂੰ ਲੱਗਦੀ ਹੈ ਕਿਸੇ ਨੂੰ। ਹਾਂ ਨਾ ਸਾਕ ਨੂੰ ਹੁੰਦਾ ਹੈ ਕੋਈ ਦਰਾਖਤ ਦਾ ਹੀ ਹੁੰਦਾ ਸਾਕ। ਅੱਛਾ। ਹੂੰ। ਦਾਲ ਚੀਨੀ ਹੈ। ਦਾਲ ਚੀਨੀ ਹਾਂਜੀ ਕੁੱਕ ਜੀ। ਦੱਚਨਾ ਦਿਓ ਤੁੱਕ ਜੀ। ਮਾਏ ਮਸਾਲੇ ਜੱਪਾ ਤਾਂ ਪਾਉਂਦੇ ਨਹੀਂ ਕੱਢਦੇ ਨਹੀਂ ਮੈਂ ਤਾਂ ਕਈ ਸਾਲ ਹੋ ਗਏ ਨਹੀਂ ਨਹੀਂ ਮੈਂ ਕੱਢ ਬਣਿਆ ਹੈ ਇਹ ਵਿੱਚ ਥੋੜੀ ਕੋਣੀ ਸਬਜ਼ੀ ਦੇ ਨਹੀਂ ਨਹੀਂ ਮਸਾਲੇ ਜਿਹੜਾ ਮੈਂ ਨਹੀਂ 2-3 ਸਾਲ ਹੋ ਗਏ ਮੈਨੂੰ ਨਫਰਤ ਜੀ ਹੋ ਗਈ ਅੱਛਾ ਨਹੀਂ ਨਹੀਂ ਇਹ ਤਾਂ ਕੱਢ ਦੇਣਾ ਬਸ ਮੈਂ ਤਾਂ ਬਸ ਧਨੀਆ ਤੇ ਜੀਰਾ ਬਸ ਦੇਸੀ ਬਸ ਇਹਨਾਂ ਨੂੰ ਆਪਾਂ ਉਹੀ ਪਸਾਰੀ ਬਣਵਾ ਲੈਣਾ ਉਹ ਚ ਸਾਰਾ ਕੁਝ ਪੈਣਾ ਹੈ ਮੈਦਾ ਵਾ ਚਾਰ ਕੱਪ ਪਾਣੀ ਚਾਰ ਕੱਪ ਮੈਦੇ ਤੇ ਤਾਂ ਬਾਅਦ ਕਿ ਆਪਾਂ ਮਾਂ ਬਣਾ ਲਵਾਂ ਸੱਤ ਬਣਾ ਤਾ ਨਹੀਂ ਇਹ ਤਾਂ ਉਤੌੜੀ ਮੱਕੇ ਡਰੋਕ ਤੌੜਿਆਂ ਚ ਬਣਾ ਕੇ ਇਹਦਾ ਪੇਕਿਆਂ ਤੋਂ ਲਿਆ ਹੋਇਆ ਆਪਦੇਆਂ ਤੋਂ ਬਣਾ ਕੇ ਉਹ ਜਿਹੜੀ ਪੰਸਾਰੀ ਦੀ ਗੱਲ ਨੂੰ ਇਹਨੂੰ ਸਾਰਾ ਪਤਾ ਹੁੰਦਾ 20 25 ਮਸਾਲੇ ਪੈਣੇ ਉਹਨੇ ਸਾਰੇ ਇੰਨੇ ਪਾਉਣ ਦੀ ਹੋਰ ਤਕੀ ਲੋੜ ਆ ਪਾਣੀ ਬਣੋ ਆ ਦੇ ਮਸਾਲਿਆਂ ਵਾਲੇ ਬੰਦੇ ਦੇਖ ਦੱਸਦੇ ਆ ਮਮੀ ਇਧਰ ਨੇਚਰਲ ਆ ਦੇ ਛੀੜੀ ਹੱਡੀ ਇਧਰ ਮਸਾਲਾ ਇਹ ਬਹੁਤ ਛੀੜਾ ਹਮ ਸੋਰੀ ਜੀ ਮਮੀ ਵੀ ਕਹਿੰਦੀ ਹੁੰਦੀ ਐ ਮਮੇ ਲਈ ਮਮੇ ਨੇ ਸਰੀਰ ਬਹੁਤ ਮਮੇ ਨੇ ਕੰਮ ਵੀ ਬਹੁ ਕੀਤਾ ਚਾਰ ਕੌਲੀਆਂ ਐਲੀਆਂ ਪਾਲੀਆਂ ਪੰਜ ਕ ਬਹੁਤ ਆ ਹਨਾ ਬਾਦੂ ਹੋ ਗਏ ਬਹੁਤ ਆਟਾ ਇਹਨਾਂ ਦਾ ਪਾ ਆਟਾ ਨਹੀਂ ਕੋਹਂਦੇ ਜਿੰਨਾਂ ਨੂੰ ਭਟੂਰੇ ਚੱਕੀ ਜਾਨੀਆਂ ਫਟਾ ਬਹੁਤ ਆ ਬਾਦੂ ਆ ਆ ਫੇਰ ਬਣਾਉਂਗੀ ਮੈਂ ਪਹਿਲਾਂ ਹੀ ਗਿਆ ਸੀਗਾ ਤੁਹਾਨੂੰ ਇਸਨਾਏ ਮੰਗਾਲਾ ਇਹ ਮੈਂ ਡੋਬੇ ਪਾਣਾ ਲਾਣਾ ਸਾਨੂੰ ਸਮੋਸੇ ਤੋਂ ਬਾਅਦ ਹੋਰ ਚੀਜ਼ ਬਣ ਜੂਗੀ ਅੱਛਾ ਹੁਣ ਪਾ ਲੈਣੀ ਆ ਖੰਡ 1.5 ਚਮਚਾ ਚਾਰ ਕੌਲੀਆਂ ਮੈਦੀ ਦੀਆਂ ਇੱਕ ਹੀ ਹੈ ਬੇਕਿੰਗ ਪਾਊਡਰ ਉਹ ਕਿਿੱਦਾਂ ਦਿਖਾ ਦਦੇ ਇਹ ਤਾਂ ਸਾਰਿਆਂ ਦੇ ਘਰਾਂ 'ਚ ਹੁੰਦਾ ਪਾਉਂਟਰ ਸੋਡਾ ਪਾਊਡਰ ਇੱਕ ਚਮਚਾ ਪਾਉਣਾ ਸੋਡਾ ਥੋੜਾ ਜਿਹਾ ਪਾਉਣਾ ਇੰਨਾ ਕੀ ਬਸ ਮਿੱਠਾ ਸੋਡਾ ਹੀ ਹੂੰ ਬਹੁਤ ਆਪਾਂ ਹੋਰ ਕਦੇ ਨਹੀਂ ਆਖਿਰ ਪਾਉਂਦੇ ਫਿਰਗੇ ਘਰੇ ਨਹੀਂ ਹੈ ਲੱਡੂ ਬਣਾਉਣ ਦਾ ਹਨਾ ਦਹੀਂ 4 ਚਮਚੇ ਦਹੀਂ ਪਾਉਣੇ ਨੇ ਅੱਜ ਆਰਜੰਤ ਹੋ ਲਾਣ ਬਣਾ ਕੇ ਸਾਰੇ ਲੈਣੇ ਮੈਨੂੰ ਨੇ ਅਰੇ ਭੈਣੇ ਬਾਜਾ ਮਾਰੇ ਉਹ ਨਿਕਲੇ ਬਾਹਰ ਹਾਂ ਆਗਾ ਖੇਤ ਦੇ ਬਾਹਰ ਉਹ ਕਹੇ ਨਹੀਂ ਨਹੀਂ ਹਜੇ ਕੱਢ ਜਾ ਇਹ ਤਾਂ ਚੱਕਰ ਬਣੇ ਵੇ ਆ ਬਸ ਟਗਣੇ ਇੰਨੀ ਚੀਜ਼ ਬਸ ਇਹਨੂੰ ਗੋਲ ਨੇ ਕੇ ਦੋੜੀ ਚ ਪਾ ਕੇ ਦਾ ਕੋਲੇ ਹੁਣ ਧੁੱਪੇ ਦਾ ਸਣਾ ਜੰਤ ਸੇ ਗਰਮ ਚੀਜ਼ ਦੇ ਉੱਤੇ ਰੱਖਿਓ ਤੇ ਕਿੰਨਾ ਹੋ ਜਾਣਾ ਹੂੰ ਹੂੰ ਇਹ ਤਾਂ ਫੋਨ ਕੇ ਬਹੁਤ ਬਣ ਗਿਆ ਫੁੱਲ ਜਿਹੜੇ ਆਟੇ ਨੇ ਮਿਕਸ ਕਰਨਾ ਸਾਰਾ ਕੁਝ ਪਟੂਰੇ ਛੋਟੇ ਆਹ ਜਿਹਾਂ ਬੰਨੂ ਬਲਾ ਦੇ ਇਹ ਰਿੰਗ ਚੋਂ ਫਸੇ ਹੁੰਦੇ ਆ ਆਹ ਚਾਰ ਪੰਜ ਚੀਜ਼ਾਂ ਬਾਕੀ ਬਸ ਪਾਣੀ ਦਾ ਪਾ ਲੈ ਨਹੀਂ ਇਹ ਬੜਾ ਮਿਕਸ ਜਿਆ ਕਰਨਾ ਛੋਟਾ ਮੁੱਟਾ ਆ ਆ ਬਹੁਤ ਵਦਗਿਆ ਚੀਜ਼ ਆ ਮੰਮੀ ਦੀ ਇਹਨੇ ਬਾਲਾ ਦਵਾਈ ਜਾਣਾ ਦਵਾਈ ਜਾਣਾ ਕਈ ਵਾਰ ਜਦ ਦਵਾਈ ਬਾਲਾ ਦਵਾਉਂਦਾ ਮਲਾਈ ਦੀ ਤਾਂ ਮਲਾਈ ਜੇ ਕਈ ਜੀ ਇਹਦੇ ਵਿੱਚ ਕੋਈ ਹੁੰਦਾ ਵਾ ਮਰ ਜਾਂਦੇ ਆ ਜਵਾਣੋ ਜਪੂਣੋ ਸਾਰੇ ਵਦਗਿਆ ਨਹੀਂ ਆਉਂਦਾ ਚਲ ਆਪਣਾ ਇਹਦਾ ਪਿੰਡਾ ਦੇ ਫੇਰ ਵੀ ਪਰ ਦੁੱਧ ਨੂੰ ਸ਼ਹਿਰੋਂ ਦਾ ਦੁੱਧ ਬੜਾ ਖਰਾਬ ਹੂੰ ਦੁੱਧ ਨੂੰ ਦੇ ਦੇ ਵੀ 50 ਰੁਪਏ ਕਿਲੋ ਆ ਕਹਣਗੇ ਦੀ 50 ਆਈ ਨਹੀਂ ਦੇ ਦੇ ਵੀ ਉਹਨੇ ਦੀ ਜ਼ਹਿਰ ਦਿੰਦੇ ਆ ਉਹਨਾਂ ਕ ਲਈ ਦੁੱਧ ਭਾਣਦਾ 50 ਬਜੂ ਕੋਈ ਨਹੀਂ ਦਿੰਦੇ ਸ਼ਹਿਰਾਂ ਚ ਹੂੰ ਸੰਤੋਖ ਵੀ ਤਾਂ ਦੱਸਦਾ ਸੋ ਨਹੀਂ ਨਹੀਂ ਗ੍ਰਾਮਾਂ ਦਾ ਰੇਟ ਆ 50 ਤਾਂ ਜਗ੍ਰਾਮਾਂ ਦਾ ਵੀ ਹੈ ਨਹੀਂ 70 ਹੂੰ ਐਂ ਦੁੱਧ ਨੂੰ ਭਾਣਦਾ ਜੈਦਾ 70 ਚ ਵੀ ਦੁੱਧ ਨੂੰ ਬਾਲਣਾ ਚਾਹੀਦਾ ਘੱਟੋ-ਘੱਟ ਕਿੰਨਾ ਮੰਮੀ ਦੁੱਧ ਦੇਣ ਜੰਨਾ ਤਾਂ ਮਲਾਈ ਨਹੀਂ ਹੁੰਦੀ ਸਾਡੇ ਮਲਾਈ ਘੜ ਗਏ ਉਹਦੇ ਨਾਲ ਮਲਾਈ ਦੇ ਕੇ ਆਉਣਾ ਆਹੋ ਕਈ ਤਾਂ ਇੱਕ ਵਾਲਾ ਜਾ ਦੇ ਕੇ ਬਸ ਉਬਲ-ਗੁਬਲ ਗਿਆ ਉਹਦੀ ਬੰਦ ਕਰ ਦਿੰਦੇ ਉਹ ਵਿੱਚੋਂ ਕੱਢ ਦੀਆਂ ਨਹੀਂ ਨਾ ਹੈਗਾ ਅੱਛਾ ਇਹ ਨਿਕਲਦਾ ਹੈ ਹਾਂ ਉਹ ਮੰਮੀ ਉਹ ਕਾਰ ਨਹੀਂ ਦੁੱਧ ਰਹਾੜਿਆ ਬਣਾਇਆ ਕਰਗੇ ਯਾਰ ਉਹ ਹਾਰਾ ਦਾ ਪਿਆ ਆਪਣੇ ਬਣਾਈਏ ਕਾਰ ਨਹੀਂ ਕਿ ਦੁੱਧ ਕੱਲੂ ਕਾੜੇਗੀ ਅਸੀਂ ਸਿਰੋਂ ਪਾ ਕੇ ਵਿੱਚ ਧਾਦਾਂਗੇ ਹਾਂ ਪੀਤਾ ਕਾਰ ਨਹੀਂ ਦੁੱਧ ਹੈ ਬਸ ਗੋਦ ਲੀਏ ਗੋਣ ਲੀਏ ਗੋਣ ਆ ਗਿਆ ਹਾਂ ਹਾਂ ਇਹ ਆਪਦਾ ਹੁਣ ਮੂਹ ਬਣਾ ਲਿਆ ਸੋ ਬਣਾ ਨਹੀਂ ਤੇ ਹੁਣ ਆਪਦੇ ਮੂਹ ਤੇ ਮੁਕੀ ਆਣ ਆੜ ਕੇ ਉੱਠ ਕੇ ਕੀ ਖਾਣੇ ਆ ਆੜ ਕੇ ਠਕ ਚਾਹ ਨਾ ਬਿਸਕੁਟ ਪਾਈ ਮੈਂ ਦੇ ਆਉ ਤੇ ਮੂਹ ਘਾਤ ਹੋ ਜਾਣਾ ਆਦਾ ਕੁੱਟੀ ਜਾਨੀ ਚਲੋ ਦੇਖਿਆ ਬਣ ਗਿਆ ਨਾ ਕਿੰਨਾ ਆਟਾ ਇਹਦਾ ਫੁੱਲਣਾ ਤੇ ਇਹਦੋਂ ਵੀ ਫੁੱਲਦਾ ਇਹਦਾ ਦੂ ਵੀ ਫੁੱਲ ਕੇ ਜਿਵੇਂ ਉਹ ਨਹੀਂ ਹੁੰਦਾ ਪੀਜ਼ੇ ਦਾ ਡੋਅ ਜਿਹਾ ਹੁੰਦਾ ਹਾਂ ਹਾਂ ਹੁਣ ਲੱਗੇ ਦੇ ਵਿੱਚ ਚਲੋ ਮਣਾਓ ਤੁੱਪੇ ਰੱਖਦਣਾ ਬਸ ਚਲੋ ਜੀ ਹੁਣ ਅੱਜ ਵੀ ਕੋਲੇ ਮੈਂ ਸੀ ਛੁਰਲੇ ਤੇ ਆਲੂ ਹੁਣ ਇਹ ਕੱਦ ਪਾਇਆ ਆਲੂ ਦਾ ਪੈਸੇ ਵੀ ਅੱਜ ਵਿੱਚ ਮੈਸ਼ ਕਰਨੇ ਸੀ ਥੋੜੇ ਵਿੱਚ ਛੁਰਲੇ ਪਾ ਲੈ ਹੁਣ ਇਹਨੂੰ ਗ੍ਰाइंड ਕਰਕੇ ਪਿਉਰੀ ਬਣਾ ਲੈਣੀ ਆ ਫਿਰ ਉਹਦੀ ਪਿਉਰੀ ਚ ਆਹ ਨੂੰ ਸਾਰੇ ਮਸਾਲੇ ਮਿਕਸ ਕਰਕੇ ਝੋਣੇ ਆ ਲਸਣ ਪਿਆਜ਼ ਆਦਰਕ ਟਮਾਟਰ ਤਾਂ ਤੇ ਆ ਆਲੂ ਤੇ ਛੋਲੇ ਛੋਲੇ ਨੂੰ ਨਾ ਮੈਸ਼ ਕਰਕੇ ਫਿਰ ਇਹਨਾਂ ਚ ਹਲਦੀ ਨਾਣ ਮਿਰਚ ਤੇ ਗਰਮ masala ਪਾ ਕੇ ਫਿਰ ਝਾੜੋ ਤੇ ਉਹ ਥੋੜਾ ਠਿਕ ਗਾੜਾ ਜਿਹਾ ਬਣ ਰਿਹਾ ਹੈ ਇਹ ਸਬਜ਼ੀ ਬਣਾਉਣਾ ਹੈ ਇਹਦੇ ਨਾਲ ਆਸਾਂ ਆਸਾਂ ਤੇ ਫਿਰ ਆਖਦਾ ਤਾਂ ਫੇਰ ਆਖਿਆ ਨਾ ਆ ਬਣ ਗਈ ਮੀਦਾਂ ਪਤਾ ਜੂਰ ਜਿਆ ਬਣਾਦਾ ਤੇ ਇਹਦੇ ਵਿੱਚ ਸਾਰੇ ਵਿੱਚ ਪਾ ਲੈਂਦੇ ਹਾਂ ਹੁਣ ਪਾਵਾਂਗੇ ਮਸਾਲੇ ਅੱਛਾ ਪਹਿਲਾਂ ਇਹ ਚ ਪਾਉਣਾ ਆਮ ਪਰ ਜੂਰ ਚ ਹੈ ਬਸਾਰ ਪਾਇਆ ਤੇ ਹਲਦੀ ਤੇ ਮਸਾਲੇ ਮਿਕਸ ਕਰ ਗਰਮ ਮਸਾਲਾ ਨਹੀਂ ਪਾਉਣਾ ਚਾਹੀਦਾ ਮੈਂ ਬਸਾਰ ਹੀ ਪਾਤਾ ਲਾਲ ਮਿਰਚ ਪਾਤੀ ਨਮੂਨ ਥੋੜਾ ਪਾਉਣਾ ਕਿਉਂਕਿ ਮੈਂ ਛੁੱਲੇ ਵਿੱਚ ਵੀ ਪਾਇਆ ਹੋਇਆ ਸੀ ਵਾਹ

ਮੈਂ ਕਿੰਨੇ ਮਿੰਟ ਕੀ ਕਰਨਾ ਜਿੰਨਾ ਟਾਈਮ ਤੇਲ ਨਹੀਂ ਸੜੀ ਗੋਡੀਓ ਚ ਫੂਲਨੇ ਆਹ ਉਹ ਪਾਣੀ ਜਾ ਮੱਚ ਜੀ ਸਾਰੇ ਮਸਾਲੇ ਪੱਕ ਹੋ ਜਾਣਗੇ ਸ਼ਾਹਦਾ ਹੀ ਜਾ ਉਹਦੇ ਬਾਅਦ ਫਿਰ ਉਹ ਪਾਣੀ ਜਿਹੜੀ ਤਰੀਕੇ ਛੁੱਟ ਲਈ ਹੈ ਹੂੰ ਉਦੋਂ ਮੈਂ ਆ ਕੱਢਦਾ ਇਕ ਮਿੰਟ ਲਾਲ ਜੀ ਕੜੀ ਪੱਤਾ ਕੜੀ ਬੱਤ ਨਹੀਂ ਹੁੰਦਾ ਇਹ ਹਾਂ ਤੇਜ ਬੱਤਾ ਤੇਜ ਪੱਤਾ ਕੜੀ ਬੱਤਾ ਹੋਰਨਦਾ ਬਾਲ ਕੇ ਪਾਣੀ ਆ ਹੋਰ ਸਿੱਧੀ ਸਿੱਧੀ ਮੇਰੇ ਕੋਲ ਹੈ ਨਹੀਂ ਭਾਂਡਿਆਂ ਵਾਲੇ ਲੈ ਕੇ ਆਉਣਾ ਵੱਡੀ ਕੌਣੀ ਜਾਲੀ ਜੀ ਉਹ ਚੈਨ ਲੱਗੀਂ ਗਿਉਂ ਸੜਬੂ ਦੇ ਵਿੱਚ ਉਹ ਅਲਰਜੀ ਵੀ ਬਹੁਤ ਵੱਡੀ ਚਲੋ ਟੂ ਦੇ ਟੂ 40 ਛੋਲੇ ਭਟੂਰੇ ਖਵਾਏਗੀ ਅੱਜ ਵਾਸੀ ਪਹਿਲਾਂ ਮਾਣਾ ਸੀ ਮੇਰਾ ਯਾਦ ਬਹੁਤ ਹੋ ਗਿਆ ਤੁਹਾਡੇ ਦਾ ਕੀ ਹੁੰਦਾ ਚਲੋ ਚਾਹਤ ਫੜੇ ਮੱਲੜਾ ਥੱਲੇ ਜੀ ਦੇ ਨਾਲ ਲੱਗੇ ਹੋਏ ਚਲੋ ਚੀਰਾ ਬੋਲ ਹੁਣ ਆਪਦੀ ਮਰਜ਼ੀ ਆ ਥੋੜਾ ਤੇਲ ਪਾ ਕੇ ਵਿੱਚ ਹਰੀ ਮਿਰਚ ਤੇ ਆਦਰ ਬਲੰਬਾ ਬਟੇ ਦੇ ਭੁੰਨ ਕੇ ਬਾਚੂ ਕੋਨਾ ਪਾਸਾ ਤੇ ਆਪਣੇ ਮੱਚ ਘਟ ਪੰਤੇ ਕਰਕੇ ਸੇ ਲਈ ਜਾਨਗੇ ਆਹ ਹੋਣੀ ਹੈ ਗਾੜੀ ਗਰੇਵੀ ਬਣੇਗੀ ਨਾ ਹੂੰ ਉਹ ਚਾਹ ਲੱਤੀ ਗਨ ਮਰ ਬਸੇ ਦੇਖਦੇ ਬਣਨੀ ਇਹਦਾ ਖਾਣਾ ਜੀ ਵੀ ਬੜੀ ਹੋਰ ਤਰੀਕੇ ਨਾਲ ਬਣੀ ਹੈ ਮੈਂ ਕਿਹਾ ਸੈਂਪਲ ਹੀ ਬਣਾ ਲਵਾਂ। ਸੈਂਪਲ ਦਾ ਮੈਂ ਸਵਾਦ ਦੇਣਾ ਮਸਾਲੇ ਦਾ ਜਿੰਨ ਬਸੂਰੇ ਨਾਲ ਤਾਂ ਬੱਝੀ। ਸੌਸ ਜੀ ਵੀ ਬਣਾ ਉਹ ਚਟਣੀ ਉਹ ਆਪਾਂ ਸਲਾਦ ਦੇ ਉੱਤੇ ਪਾ ਵਿੱਚ ਪਾਵਾਂਗੇ ਜੀ। ਇਹ ਚੀਆ ਲੋ ਜਾਂ ਪੱਤੀ ਪਾਤੀ। ਇਹਦਾ ਤਾਂ ਹੀ ਤਾਂ ਕਹਿਣਾ ਵੀ ਅੱਜ ਤਾਂ ਚਾਹ ਵਾਲੇ ਫਟੂਰੇ ਖਾਵਾਂਗੇ। ਨਹੀਂ ਨਹੀਂ। ਹਾਂ। ਮੇਰੇ ਤਾਂ ਕਲਰ ਜੀ ਜਿਹੜਾ ਥੋੜਾ ਕਲਾ ਹੋ ਜਾਣੀ ਹੈ। ਕਾਲੀ ਹੋ ਗਈ ਉਹ ਤੇ ਆਲਾ ਹੋ ਗਿਆ ਉਹ ਦਾ ਸ਼ੋਰ ਤਾਂ ਵੀਰ ਆ ਲੰਘ ਤਾ ਥੋੜਾ ਬਾਥਰ ਨੂੰ 6 ਕਿਲੋਵਾ ਦੇ ਹਣ 66 ਸੋ ਦੇ ਪੂਰੇ ਕਰੀ ਰੱਜੂ ਹੀ ਸਬਜੀ ਥੋੜੀ ਗਰੇਵੀ ਬਣੂਗੀ ਹੋ ਕੀ ਬੋਲਿਆ ਮੈਂ ਕਿਹਾ ਤਾਂ ਸਬਜੀ ਥੋੜੀ ਰੱਜਣੀ ਆ ਗਰੇਵੀ ਬਣੂਗੀ ਗਾੜੀ ਹੋਊਗੀ ਜੀਆ ਨੂੰ ਏਂਡਰੀ ਪਾ ਲਾਂ ਤੇਲ ਦੂਜੀ ਨਾਲ ਫਿਰ ਕੜਾਈ ਖਰਾਬ ਹੋ ਜਾਂਦੀ ਆ ਚਲੋ ਉਹਨੂੰ ਬਣਾਵਾਂਗੇ ਫਟੂਰੇ ਸਬਜ਼ੀ ਤਿਆਰ ਆ ਸਬਜ਼ੀ ਤਾਂ ਹੋ ਗਈ ਤੇ ਆ ਗਈ ਸ਼ਰਾ ਬਣ ਗਈ ਓਏ ਧਨੀਆ ਵਾਲ ਕੋਈ ਨਹੀਂ ਆਇਆ ਧਨੀਆ ਰਹਿ ਗਿਆ ਬਹੁਤ ਡਿੱਪੇ ਉਹਨਾਂ ਦੇ ਹੈ ਨਹੀਂ ਜੀ ਘਰ ਆਉਂਦੇ ਨੇ ਕਿ ਧਨੀਆ 3 ਧਨੀਆ ਇੱਥੋਂ ਪਤਾ ਲੱਗ ਜਾਂਦਾ ਵੀ ਆਟਾ ਬਾਣੀ ਆ ਦੇਖੋ ਜੇ ਖਰਾਬ ਆਟਾ ਹੁੰਦਾ ਕਣਕ ਦਾ ਆਏ ਹੋਰ ਤਾਰਦੀ ਬਣ ਜਾਂਦੀ ਹੈ ਕਿਹ ਵਾਲੇ ਹੱਥ ਨਾਲ ਮੁੱਕੀ ਦੇਣੀਆਂ ਆ ਮਿਕਨ ਲਓ ਵਾ ਜਿਹੜਾ ਪੇੜਾ ਬਣਾਉਣਾ ਆਏ ਲੈ ਕੇ ਦਾ ਜੱਦ ਕਰਾਰੇ ਦੀ ਪਿਆ ਆਏ ਆਏ ਕੱਢਣਾ ਪੇੜਾ ਦੇਖੋ ਆਉ ਹਾਂ ਕੱਢਿਆ ਆਏ ਕਰਕੇ ਮੁੱਖੀ ਦੇ ਵਿੱਚ ਅੰਗੂਠਿਆਂ ਚ ਲੈ ਬਸ ਪਰ ਇੱਥੇ ਨਹੀਂ ਲੱਗਣਾ ਚਾਹ ਬਲੋਈ ਬਣ ਗਈ ਲੋਈ ਹੈ ਪੇੜਾ ਓਕੇ ਹੋ ਗਿਆ ਹੂੰ ਪੇੜਾ ਫਿਰ ਨਾ ਕਰਨਾ ਲੈ ਵਨ ਨੂੰ ਕੱਢ ਲਾ ਕਾਲਜ ਬਣਾਉਣਾ ਕਿਹਦਾ ਖਲਾ ਤੇ ਨਾਲੇ ਪਾਣੀ ਹੈ ਸੁੱਕੀ ਹਾਂ ਆਹ ਇਕੱਠੀਆਂ ਆਈਆਂ ਚਲ ਬਣਾ ਲਾ ਵਾਸ ਬਸ ਇਦਾਂ ਕਰਕੇ ਇਦਾਂ ਇਦਾਂ ਨਿਕਲ ਇਹਨੂੰ ਦਾ ਜਿਹ ਟਾਈਮ ਹੈ ਕੋਲ 10 ਮਿੰਟ ਚਲ ਬਸ ਇਹਨੂੰ ਪਰੇਥਣ ਨਹੀਂ ਲਾਉਣਾਗਾ ਅੱਛਾ pedestrian driving నాగ్డেల గ్ere నాఘటఫ రారకా. పెల కేఆవ నేఠ఼గుా. తనె యా ఑రాగ్యా. ਆ ਇਹ ਵੀ ਲਵਾ ਦੇ ਜੀ ਤਾਹਣਾ ਤੇਰਾ ਭਾਬਾ ਫਟਾ ਹੋ ਗਿਆ ਹਾਂ ਯੱਕੋ ਦੀ ਪਿਆ ਬਸ ਇਹ 2 ਮਿੰਟ ਲੱਗਦੇ ਬਣਨ ਨੂੰ ਬਸ ਬੜਾ ਸੇਕ ਨਹੀਂ ਲਾਉਣਾ ਬਣ ਗਿਆ ਪਟੂਰਾ ਹਾਂ ਆਹ ਫਾਲ ਕੱਢੇ ਮੈਂ ਡੈਡੀ ਨੂੰ ਪਟੂਰਾ ਬਣ ਗਿਆ ਵੀ ਇੱਕ ਚੀਜ਼ ਇਹ ਨਾਲ ਫੜਾਉ ਜਾਂਦੀ ਇੱਕ ਚੀਜ਼ ਕਿੱਟੀ ਪਲੇਟ ਕਿੱਟੀ ਪਲੇਟ ਇੱਕ ਚੀਜ਼ ਰੇ ਇਹ 1 ਮਿੰਟ ਸੁਣਨੇ ਤੈਨੂੰ ਇੱਕ ਚੀਜ਼ ਹੱਸਦਾ ਅਖਬਾਰ ਹੈ ਗਿਆ ਅਖਬਾਰ ਕੋਈ ਹੋ ਗਿਆ ਸੁੱਕਾ ਬਲੂਰ अच्छा एत का तो नहीं क्या देता ए विच ही रह गई अपनी एक चीज रह गई अपनी वो सूखे आलू जे नहीं बनाए आपा पूरियां ਨਾਲ ਬਣਾਵਾਂਗੇ ਉਸ ਨਾਲ अच्छा पूरियां ਬਣਾਵਾਂਗੇ ਵਾਹ ਵਾਹ ਵੀ ਬੜੀ ਕਾਲੀ ਹੋ ਗਈ ਉਹਦੇ ਨਾਲ ਛਾਇ ਹੀ ਬੱਤੀ ਨੇ ਛਾਇ ਡੈਡੀ ਨੇ ਫੜਾ ਕੇ ਆਏ ਜੈ ਭੱਜ ਕੇ ਲੱਸੀ ਵੀ ਲੈ ਆਇਓ ਨਾਲ ਮੈਂ ਤਾਂ ਮੈਂ ਤਾਂ ਟੱਚ ਭੱਜ ਜੈ ਛੋਲੇ ਦੂਣਾ ਲੱਸੀ ਚਾਹ ਲੱਗਦੀ ਹੈ ਚਾ ਪਰ ਮੇ ਮਿਰਚ ਨਹੀਂ ਮੈਂ ਬਣਾਈ ਦੀ ਆ ਫੜਾ ਕੇ ਉਹ ਡੜੀ ਨੂੰ ਭੱਜ ਕੇ ਜਾ ਮੈਂ ਜਦ ਤੱਕ ਹੋਰ ਬਣਾਉਣੀ ਨਾਲ ਦੇ ਹੂੰ ਕਿਵੇਂ ਆ ਵਧੀਆ ਸਵਾਦ ਬਣੀ ਆ ਹਾਂ ਰੈਡੀ ਵਧੀਆ ਭਾਈ ਇੱਕ ਹੋਰ ਲੈ ਲੋ ਹੂੰ ਇੱਕ ਤਾਂ ਖਾਦਾ ਹਜੇ ਬਾਹੋਂ ਭੁੱਖੇ ਨਹੀਂ ਆ ਮੈਂ ਹੋਰ ਲਿਆਵਾਂ ਹਜੇ ਹੈਗਾ ਗਰਮਾ ਠੰਡਾ ਹੋ ਜੂ ਰੱਖ ਦੇ ਚੰਗਾ ਨਾ ਵਿਦੀਪ ਨੇ ਬਾੜੀ ਲਾਤੀ ਹੈ ਗੀ ਤਫਾ ਦੀ ਵਰ ਵੀ ਬਾੜੀ ਨੂੰ ਆ ਕੇ ਗਿਆ ਸੀ ਅੱਜ ਪਰ ਵੀ ਨਹੀਂ ਲਈ ਸੀ ਪਰ ਵੀ ਨਹੀਂ ਲਈ ਸੀ ਅੱਛਾ ਉਹਦੇ ਵਾਲੇ ਮੰਮੀ ਨਾਲ ਸੀ ਉਹ ਤਾਂ ਬਾਹਰੇ ਗਿੱਤੇ ਸੀ ਇਹ ਕੀ ਦੇਖਾਂਗੇ ਇੱਕ ਦੀ ਬਾੜੀ ਦੀ ਹੈ ਵੀ ਇਹ ਕੀ ਥਾਰੀ ਦੀ ਫਿਦ ਕਿਦੋਂ ਲਗਵਾਂਗੇ ਜਾਣ ਕੇ ਪੰਪ ਦੀ ਜਨ ਗੋਟ ਕੇ ਦੇਦੀ ਸੀ ਦੀ ਪਰ ਹੁਣ ਬਸ ਹੂੰ ਵਿਦੀਪ ਦੇ ਹੱਥ ਦੀ ਬਾੜੀ ਦੇਖਦੇ ਆਂ ਪਛਰ ਦੀਪਾ ਕੌਣ ਆ ਦੀਪਾ ਹੈਪੀ ਬਰਥਡੇ ਦਾ ਮੁੰਡਾ ਵਾ ਸਾਡਾ ਦੋਤਾ ਹੈ ਨਾ ਇਹ ਨਾਲ ਕਿ ਆ ਕਿਸੇ ਕੰਮ ਕਰਨਾ ਪੈਂਦਾ ਭਾਈ ਤਾਲ ਕਰਦੇ ਹਾਂ